ਜਿਹੜਾ ਬਾਜ਼ ਦਾ ਸ਼ੌਂਕ ਹੈ ਜੀ, ਇਹ ਮੈਨੂੰ ਨਿੱਕੇ ਹੁੰਦੇ ਤੋਂ ਹੀ ਹੈਗਾ ਸੀਗਾ।
ਜੀ। ਜੀ।
ਇਹਦਾ ਨਾਮ ਬਾਜ ਸਿੰਘ ਹੈ ਜੀ, ਇਹਨੂੰ ਬਾਜ ਸਿੰਘ ਹੀ ਕਹੀਦਾ ਘਰੇ ਆਪਾਂ।
ਅੱਛਾ ਜੀ।
ਨਿੱਕੇ ਹੁੰਦੇ ਤੋਂ ਯਾਨੀ ਕਿ ਉਹਨੇ ਮੈਨੂੰ ਡਰ ਰੱਖਿਆ ਹੀ ਨਹੀਂ ਜਾਨਵਰਾਂ ਦਾ। ਜਿਹੜੀ ਚੀਜ਼ ਆਣੀ, ਉਹਨਾਂ ਕਹਿਣਾ ਫੜ ਲਾ ਤੂੰ, ਕੋਈ ਨਹੀਂ। ਬੁਲਟ ਦੇ ਅੱਗੇ ਹੈਂਡਲ ਤੇ ਬਹਾਈਦਾ ਇਹਨੂੰ ਨਾਲ।
ਕਿਆ ਬਾਤ ਹੈ!
ਸਾਰੇ ਆਸੇ-ਪਾਸੇ ਲੋਕੀ ਵੇਖਦੇ ਨੇ।
ਅੱਛਾ ਜੀ, ਫੋਟੋ ਵੀ ਖਿਚਾਉਂਦੇ ਨੇ ਲੋਕ?
ਹਾਂ ਹਾਂ।
ਅੱਛਾ ਜੀ।
ਲੋਕੀ ਖਿਲਾਰ ਕੇ ਸਪੈਸ਼ਲ ਕਹਿੰਦੇ, "ਬਾਬਾ ਜੀ, ਨਹੀਂ, ਫੋਟੋ ਖਿਚਾਣੀ ਆ।"
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਪਵਿੱਤਰ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਹਾਂ, ਜਿੱਥੇ ਅੱਜ ਕੱਲ ਦੇ ਨੌਜਵਾਨ, ਪੰਜਾਬ ਦੀ ਜੇ ਗੱਲ ਕਰੀਏ, ਵੱਡੇ ਟਾਇਰਾਂ ਵਾਲੇ ਮੋਟਰਸਾਈਕਲ ਰੱਖਦੇ ਨੇ, ਵੱਡੀਆਂ ਗੱਡੀਆਂ ਥਾਰਾਂ ਰੱਖਦੇ ਨੇ, ਵੱਡੇ ਸਲੈਂਸਰਾਂ ਵਾਲੇ ਮੋਟਰਸਾਈਕਲ, ਬੁਲਟ ਦੇ ਪਟਾਕੇ ਪਾਉਂਦੇ ਨੇ, ਔਰ ਉੱਥੇ ਇੱਕ ਨੌਜਵਾਨ ਵੀਰ ਨੇ ਮਹਾਰਾਜ ਦਾ ਬਾਜ ਰੱਖਿਆ ਹੋਇਆ। ਜੀ ਹਾਂ, ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਮਹਾਰਾਜ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦੀ ਪਵਿੱਤਰ ਧਰਤੀ, ਅਸੀਂ ਇਸ ਵੇਲੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਮੌਜੂਦ ਹਾਂ। ਤਾਂ ਇੱਕ ਨਵੇਕਲਾ ਕਹਿ ਸਕਦੇ ਹਾਂ ਸ਼ੌਂਕ ਵੀਰ ਨੇ ਜਿਹੜਾ ਹੈ ਉਹ ਸਾਹਮਣੇ ਲਿਆਂਦਾ, ਉਹ ਵੀ ਨੌਜਵਾਨ ਵੀਰ ਨੇ। ਆਓ ਗੱਲਬਾਤ ਕਰਕੇ ਜਾਣਦੇ ਹਾਂ ਕਿ ਫਿਰ ਬਾਜ ਨਾਲ ਪਿਆਰ ਕਿਵੇਂ ਹੈ ਤੇ ਕਿਵੇਂ ਉਹ ਜਿਹੜਾ ਹੈ ਦੋਸਤ ਵੀ ਉਹੀ ਹੈ, ਕਿਵੇਂ ਜਿਹੜਾ ਹੈ ਉਹ ਇਸ ਵੱਲ, ਇਸ ਸ਼ੌਂਕ ਵੱਲ ਜਾਂਦੇ ਨੇ। ਤਾਂ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਬਣੇ ਨੇ ਵੀਰ, ਨਾਮ ਵੀ ਜਾਣਾਂਗੇ। ਵੀਰ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਮੈਂ ਚਾਹਾਂਗਾ ਜਿਹੜਾ ਤੁਸੀਂ ਹੱਥ ਦੇ ਵਿੱਚ ਮਹਾਰਾਜ ਦਾ ਬਾਜ ਰੱਖਿਆ ਹੈ, ਪਹਿਲਾਂ ਥੋੜਾ ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਵਿਸਥਾਰ ਦੇ ਨਾਲ ਦੱਸੋ।
ਜਿਹੜਾ ਬਾਜ ਦਾ ਸ਼ੌਂਕ ਹੈ ਜੀ, ਇਹ ਮੈਨੂੰ ਨਿੱਕੇ ਹੁੰਦੇ ਤੋਂ ਹੀ ਹੈਗਾ ਸੀਗਾ।
ਜੀ। ਜੀ।
ਤੇ ਪਹਿਲੋਂ ਇੱਕ ਦੋ ਵਾਰ ਬਾਜ ਆਪਾਂ ਨੂੰ ਮਿਲਿਆ ਵੀ ਡੋਰ, ਚਾਈਨਾ ਡੋਰ ਦੇ ਨਾਲ ਵਗੈਰਾ ਵਾਹਵਾ ਉਹਨਾਂ ਦੇ ਲੱਗਦੇ ਸੀ, ਚੋਟ ਵਗੈਰਾ ਲੱਗਦੀ ਸੀ।
ਜੀ ਜੀ। ਜੀ।
ਤੇ ਉਹ ਵੀ ਪਹਿਲੋਂ ਫੜ ਕੇ ਉਹਨਾਂ ਦੀ ਵੀ ਮਰਹਮ ਪੱਟੀ ਕਰੀਦੀ ਸੀ।
ਜੀ।
ਰੈਸਕਿਊ ਵਗੈਰਾ ਕਰੀਦੇ ਸੀਗੇ।
ਜੀ।
ਕੁਝ ਬਚ ਜਾਂਦੇ ਸੀ, ਕਈ ਜਿਹੜੇ ਠੀਕ ਹੁੰਦੇ ਉਹ ਉਡਾ ਵੀ ਦੇਈਦੇ ਸੀਗੇ।
ਜੀ ਜੀ।
ਤੇ ਫਿਰ ਮੈਂ ਕਿਹਾ, ਨਹੀਂ ਯਾਰ, ਬਾਜ ਰੱਖਣਾ ਹੈ ਮੈਂ ਆਪ ਆਪਣੇ ਹੱਥੀਂ।
ਜੀ।
ਫਿਰ ਕਿਸੇ ਨੂੰ ਕਹਿ ਕੇ ਸਪੈਸ਼ਲ ਬੱਚਾ ਜਿਹੜਾ ਮੰਗਾਇਆ।
ਹਾਂਜੀ।
ਫਿਰ ਉਹ ਬੱਚਾ ਆਪਣੇ ਹੱਥੀਂ ਪਾਲਿਆ, ਫਿਰ ਹੱਥੀਂ ਵੱਡਾ ਹੋਇਆ।
ਅੱਛਾ ਜੀ।
ਹਾਂਜੀ।
ਇਸ ਦਾ ਨਾਮ ਕੀ ਹੈ?
ਇਹਦਾ ਨਾਮ ਬਾਜ ਸਿੰਘ ਹੈ ਜੀ, ਇਹਨੂੰ ਬਾਜ ਸਿੰਘ ਹੀ ਕਹੀਦਾ ਘਰੇ ਆਪਾਂ।
ਅੱਛਾ ਜੀ।
ਹਾਂਜੀ।
ਤੇ ਪਰਿਵਾਰ ਦਾ ਕਿਹੋ ਜਿਹਾ ਸਹਿਯੋਗ ਹੈ ਵੀ ਇਹ ਬੱਚਾ ਸਾਡਾ ਜੇ ਮੰਨ ਲਓ ਬਾਜ ਘਰ ਦੇ ਵਿੱਚ ਹੈ, ਤਾਂ ਕਿੰਨਾ ਕੁ ਪਿਆਰ ਵੀ ਜਿਹੜਾ ਉਹਨਾਂ ਵੱਲੋਂ ਦਿੱਤਾ ਜਾਂਦਾ, ਪੂਰੇ ਪਰਿਵਾਰ ਵੱਲੋਂ ਇਸ ਬਾਜ ਨੂੰ?
ਜਿਹੜਾ ਮੇਰਾ ਪਰਿਵਾਰ ਆ, ਉਹ ਇਸ ਗੱਲੋਂ ਮਨਾਹੀ ਨਹੀਂ ਮੈਨੂੰ ਬਿਲਕੁਲ ਵੀ ਕਰਦਾ। ਉਹ ਕਹਿੰਦਾ ਜਿਹੜਾ ਮਰਜ਼ੀ ਜਾਨਵਰ ਰੱਖ ਤੂੰ।
ਜੀ।
ਮੇਰੇ ਫਾਦਰ ਸਾਹਿਬ ਆ, ਉਹਨਾਂ ਨੂੰ ਵੀ ਕਾਫੀ ਸ਼ੌਂਕ ਆ ਜਾਨਵਰਾਂ ਦਾ।
ਜੀ।
ਤੇ ਪਹਿਲੋਂ ਆਪਣੇ ਕੋਲ ਬਹੁਤ ਸਮਾਨ ਸੀਗਾ, ਬਤਕਾਂ, ਮੁਰਗੇ, ਘੋੜਾ ਵੀ ਸੀਗਾ ਇੱਕ, ਕੁੱਤੇ ਸੀਗੇ।
ਜੀ।
ਸਾਡੇ ਨਾ ਇੱਕ ਵਾਰੀ ਸਿਆਲ ਦੇ ਦਿਨ ਸੀਗੇ, ਗਲੀ 'ਚ ਨਾ ਦੋ ਕੁੱਤੀਆਂ ਸੂਈਆਂ ਸੀਗੀਆਂ।
ਅੱਛਾ ਜੀ।
ਤੇ ਉਹਨਾਂ ਨੇ 15-16 ਬੱਚੇ ਦੇ ਦਿੱਤੇ ਦੋ ਕੁੱਤੀਆਂ ਨੇ। ਬੜੀ ਠੰਡ, ਕੰਬਦੇ ਸੀਗੇ। ਆਪਣੇ ਕੋਠੇ ਉਦੋਂ ਮੁਰਗੇ ਨਹੀਂ ਰੱਖੇ, ਖੁੱਡਾ ਪਾਇਆ ਸੀ, ਵਾਹਵਾ ਨਿੱਘਾ ਸੀ ਖੁੱਡਾ। ਤੇ ਮੈਂ ਆਪਣੇ ਫਾਦਰ ਸਾਹਿਬ ਨਾਲ ਸਲਾਹ ਕੀਤੀ, ਮੈਂ ਕਿਹਾ ਐਵੇਂ ਕੁੱਤੇ ਦਿੱਤੇ ਬੱਚੇ, ਵਾਧੂ ਕੰਬਦੇ ਆ।
ਉਹਨਾਂ ਨੇ ਕਿਹਾ, "ਕੁੱਤੇ ਚੁੱਕ, ਆਪਣੇ ਕੋਠੇ ਤੇ ਲੈ ਆ ਸਾਰੇ ਹੀ।"
ਅੱਛਾ ਜੀ।
ਮੈਂ ਤੇ ਫਾਦਰ ਸਾਹਿਬ ਨੇ ਕੁੱਤੇ ਚੁੱਕੇ, ਕਤੂਰੇ ਜਿਹੜੇ ਸੀਗੇ, ਸਾਰੇ ਲੈ ਗਏ ਕੋਠੇ ਤੇ। ਉੱਥੇ ਫਿਰ ਬਲਬ ਲਾਏ ਜਿਹੜੇ ਗਰਮੈਸ਼ ਵਾਲੇ, ਬਲਬ ਵਗੈਰਾ ਲਗਾ ਕੇ ਰੱਖੇ ਤੇ ਉਹਨਾਂ ਦੀਆਂ ਜਿਹੜੀਆਂ ਮਾਵਾਂ ਸੀ ਦੋਵੇਂ, ਉਹ ਵੀ ਚੁੱਕ ਕੇ ਲੈ ਗਏ ਕੋਠੇ ਤੇ ਹੀ ਆਪਾਂ ਵੀ ਉਹਨਾਂ ਨੂੰ ਵੀ ਕੋਠੇ ਰੱਖਿਆ। ਉਹਨਾਂ ਨੂੰ ਰੋਟੀ ਵਗੈਰਾ ਆਪਾਂ ਪਾਉਣੀ। ਉਹ ਜਦੋਂ ਥੋੜ੍ਹੀ ਠੰਡ ਠੀਕ ਹੋਈ, ਫਿਰ ਉਦੋਂ ਆਪਾਂ ਛੱਡੇ ਉਹ।
ਜੀ।
ਹਾਂਜੀ।
ਪ੍ਰੇਰਣਾ ਕਿੱਥੋਂ ਮਿਲੀ?
ਪ੍ਰੇਰਨਾ ਫਾਦਰ ਸਾਹਿਬ ਤੋਂ ਹੀ। ਜਦੋਂ ਮੈਂ ਛੋਟਾ ਹੁੰਦਾ ਹਾਂ, ਉਦੋਂ ਉਹ ਵੀ ਕੋਈ ਨਾ ਕੋਈ ਜਾਨਵਰ ਲੈ ਹੀ ਆਉਂਦੇ ਸੀ ਘਰੇ।
ਜੀ। ਅੱਛਾ ਜੀ।
ਨਿੱਕੇ ਹੁੰਦੇ ਤੋਂ ਯਾਨੀ ਕਿ ਉਹਨਾਂ ਨੇ ਮੈਨੂੰ ਡਰ ਰੱਖਿਆ ਹੀ ਨਹੀਂ ਜਾਨਵਰਾਂ ਦਾ। ਜਿਹੜੀ ਚੀਜ਼ ਆਣੀ, ਉਹਨਾਂ ਕਹਿਣਾ, "ਫੜ ਲਾ ਤੂੰ, ਕੋਈ ਨਹੀਂ ਬੈਠਾ।"
ਪਿਛਲੇ ਕਿੰਨੇ ਸਮੇਂ ਤੋਂ ਇਹ ਬਾਜ ਜਿਹੜਾ ਤੁਹਾਡੇ ਕੋਲ ਹੈ ਜੀ?
ਇਹ ਪੂਰੇ 1 ਸਾਲ ਤੋਂ ਹੈਗਾ ਜੀ ਆਪਣੇ ਕੋਲ।
ਅੱਛਾ ਜੀ।
ਹਾਂਜੀ।
ਤਾਂ ਕਈ ਵਾਰ ਅਸੀਂ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਵੀਡੀਓ ਵੀ ਦੇਖਦੇ ਹਾਂ ਕਿ ਜਿਸ ਦੇ ਵਿੱਚ ਜਿਹੜੇ ਇਸ ਤਰ੍ਹਾਂ ਕੁਝ ਗੁਰਸਿੱਖ ਵੀਰਾਂ ਨੇ ਬਾਜ ਰੱਖੇ ਹੁੰਦੇ ਨੇ, ਤਾਂ ਜਦੋਂ ਬਾਣੀ ਉਚਾਰਦੇ ਆ, ਬਾਣੀ ਪੜ੍ਹਦੇ ਹੋਗੇ, ਤਾਂ ਨਾਲ ਨਾਲ ਬਾਜ ਵੀ ਬਾਣੀ ਪੜ੍ਹਦਾ। ਕੋਈ ਅਜਿਹਾ ਕਿੱਸਾ, ਅਜਿਹੀ ਗੱਲਬਾਤ?
ਜਦੋਂ ਜੀ ਆਪਾਂ ਘਰੇ ਸਿੰਘ ਵਗੈਰਾ ਆਉਂਦੇ ਆ ਆਪਣੇ ਵੀਰ, ਘਰੇ ਰਗੜਾ ਵਗੈਰਾ ਲਾਈਦਾ ਹੈ ਨਾ, ਇਹਨੂੰ ਲਾਗੇ ਬਹਾਈਦਾ, ਇਹਨੇ ਲਾਗੇ ਬੈਠੇ ਚੀਂ ਚੀਂ ਕਰੀ ਜਾਣੀ ਆ।
ਜੀ ਜੀ। ਜੀ।
ਤੇ ਜਦੋਂ ਰਗੜਾ ਆਪਾਂ ਲਾਈਦਾ, ਵਿੱਚੋਂ ਮਾੜਾ ਜਿਹਾ ਕੱਢ ਕੇ ਇਹਨੂੰ ਦੇਣਾ, ਇਹਨੇ ਉਹ ਵੀ ਨਾਲ ਖਾਣਾ ਆਪਣੇ। ਜਦੋਂ ਰਗੜਾ ਪੀਣਾ, ਇਹਨੇ ਸਾਨੂੰ ਪੀਣ ਵੀ ਨਹੀਂ ਦੇਣਾ, ਇਹਨੇ ਕਹਿਣਾ, "ਮੈਨੂੰ ਵੀ ਨਾਲ ਪਿਆਓ ਤੁਸੀਂ।"
ਅੱਛਾ ਜੀ।
ਇਹਨੇ ਵੀ ਨਾਲ ਬਹਿ ਕੇ ਪੀਣਾ।
ਜੀ।
ਹਾਂਜੀ।
ਕੋਈ ਚੱਲਦੀ ਵੀਡੀਓ ਦੇ ਦੌਰਾਨ ਕੋਈ ਇਸ ਦੇ ਨਾਲ ਗੱਲਬਾਤ, ਕੋਈ ਐਕਟੀਵਿਟੀ ਜ਼ਰੂਰ ਕਰਕੇ ਦਿਖਾਇਓ ਵੀ ਜੇ ਵਾਹਿਗੁਰੂ ਬੋਲਦੇ ਆ ਜਾਂ ਕੋਈ ਗੱਲਬਾਤ ਇਹਦੇ ਨਾਲ ਕਰਦੇ ਹੋ ਤਾਂ ਕੋਈ ਕੀ ਤੁਹਾਨੂੰ ਅੱਗੋਂ ਹੁੰਗਾਰਾ ਮਿਲਦਾ ਹੈ?
ਹੰਗਾਰਾ ਇੰਜ ਨਹੀਂ ਆ ਕਰਦਾ ਹੈਗਾ।
ਅੱਛਾ, ਇੰਜ ਨਹੀਂ?
ਹਾਂ।
ਜੀ।
ਜਾਂ ਜਦੋਂ ਫੈਮਿਲੀ ਵਗੈਰਾ ਵਿੱਚ ਬੈਠੇ ਆ, ਕੋਈ ਗੱਲਬਾਤ ਆਪਾਂ ਕਰਦੇ ਆ, ਇਹਨੇ ਉਦੋਂ ਬੋਲਣਾ ਆ।
ਜੀ ਜੀ।
ਜਾਂ ਜਦੋਂ ਆਪਾਂ ਰਗੜਾ ਵਗੈਰਾ ਲਾਉਂਦੇ ਆ, ਇਹਨੇ ਉਦੋਂ ਬੋਲਣਾ, ਜਾਂ ਜਦੋਂ ਇਹਨੇ ਸ਼ਿਕਾਰ ਕਰਨਾ ਆਪਣਾ, ਉਦੋਂ ਇਹਨੇ ਚੀਕਾਂ ਮਾਰਨੀਆਂ।
ਜੀ। ਜੀ। ਖੁਰਾਕ ਕੀ ਹੈ ਫਿਰ ਇਸ ਦੀ?
ਖੁਰਾਕ ਆਪਾਂ ਚੂਚੇ ਲਿਆ ਕੇ ਰੱਖੇ ਆ।
ਅੱਛਾ ਜੀ।
ਜਿੰਦੇ।
ਜਿੰਦੇ।
ਸਵੇਰੇ ਸ਼ਾਮ ਇਹਦੇ ਅੱਗੇ ਰੱਖੀਦਾ, ਇਹਨੇ ਆਪੇ ਮਾਰ ਕੇ ਆਪੇ ਖਾਣਾ।
ਅੱਛਾ ਜੀ।
ਤੇ ਜੇ ਕੋਈ ਕਬੂਤਰ ਵਗੈਰਾ ਭੁਲੇਖੇ ਨਾਲ ਆ ਜਾਵੇ ਕੋਠੇ ਵਗੈਰਾ ਤੇ, ਇਹਨੇ ਆਪੇ ਫੜ ਲੈਣਾ।
ਜੀ।
ਹਾਂਜੀ।
ਤਾਂ ਤੁਸੀਂ ਦੋਸਤੋ ਵੇਖ ਸਕਦੇ ਕਿ ਵੀਰ ਨੇ ਦੱਸਿਆ ਕਿ ਕਿਵੇਂ ਪਿਤਾ ਜੀ ਤੋਂ ਪ੍ਰੇਰਨਾ ਮਿਲਦੀ ਹੈ, ਕਿਉਂਕਿ ਸ਼ੁਰੂ ਤੋਂ ਜਿਹੜਾ ਸ਼ੌਂਕ ਸੀਗਾ, ਪਿਤਾ ਜੀ ਨੇ ਵੀ ਉਹਨਾਂ ਨੇ ਦੱਸਿਆ ਕਿ ਕਿਵੇਂ ਜਿਹੜਾ ਹੈ ਜਾਨਵਰਾਂ ਦੇ ਨਾਲ ਉਹਨਾਂ ਦਾ ਸ਼ੌਂਕ ਸੀ ਕਿ ਗਲੀ ਦੇ ਵਿੱਚ ਇੱਕ ਕਤੂਰੀ ਸੀ, ਉਸਨੇ ਬੱਚੇ ਦਿੱਤੇ, ਉਹ ਵੀ ਚੱਕ ਕੇ ਘਰ ਲੈ ਆਣੇ। ਤਾਂ ਵੀਰ ਜੀ, ਅਜਿਹੇ ਦੇ ਵਿੱਚ ਤੁਸੀਂ ਆਪਣੇ ਦੋਸਤਾਂ ਨਾਲ ਵੀ ਅਜਿਹੀ ਗੱਲ ਜਿਹੜੀ ਆ ਕਹਿੰਦੇ ਸ਼ੇਅਰ ਕਰਨੀ ਚਾਹੀਦੀ ਹੈ, ਤਾਂ ਜੋ ਵੱਧ ਤੋਂ ਵੱਧ ਆਪਣੇ ਨਾਲ ਦੇ ਸੰਗਤ ਦੇ ਨਾਲ ਰੰਗਤ ਹੁੰਦੀ ਹੈ। ਉਹਨਾਂ ਨੂੰ ਵੀ ਤੁਸੀਂ ਦੱਸ ਦਿੰਦੇ ਕਿ ਯਾਰ, ਜੇ ਤੁਹਾਡੇ ਕਿਤੇ ਨੇੜੇ ਤੇੜੇ ਅਜਿਹੀ ਚੀਜ਼ ਹੋਵੇ ਤਾਂ ਆਹ ਸੇਵਾ ਜ਼ਰੂਰ ਕਰ ਲਿਓ ਜੀ।
ਮੈਨੂੰ ਆਉਂਦੇ ਕਾਫੀ ਮੁੰਡਿਆਂ ਦੇ ਫੋਨ, ਜਿਵੇਂ ਮੰਨ ਲਓ ਦੇਖੋ ਕਬੂਤਰ ਦਾ ਬੱਚਾ ਵਗੈਰਾ ਡਿੱਗ ਜੇ ਜਾਂ ਕੋਈ ਕਬੂਤਰ ਦੇ ਸੱਟ ਫੇਟ ਲੱਗ ਜਾਵੇ, ਕੋਈ ਚੀਜ਼ ਹੋਵੇ, ਮੈਨੂੰ ਮੁੰਡੇ ਫੋਨ ਕਰਕੇ ਕਹਿੰਦੇ ਵੀ ਯਾਰ ਚੀਜ਼ ਹੈਗੀ ਫਸੀ ਆ ਜਾਂ ਇਹਦੇ ਸੱਟ ਲੱਗੀ ਆ।
ਜੀ। ਜੀ।
ਫਿਰ ਆਪਾਂ ਜਾ ਕੇ ਲੈ ਕੇ ਆਈ ਦੀ, ਫਿਰ ਸੇਵਾ ਕਰੀਦੀ ਉਹਦੀ।
ਜੀ।
ਠੀਕ ਕਰਕੇ ਫਿਰ ਉਡਾਈ ਦੀ।
ਜੀ। ਜੇ ਤੁਸੀਂ ਇਹਨੂੰ ਮੋਢੇ ਤੇ ਬਿਠਾਓ, ਮੋਢੇ ਤੇ ਵੀ ਬੈਠਦਾ, ਸਿਰ ਤੇ ਵੀ ਬੈਠ ਮੈਂ ਚਾਹਾਂਗਾ ਚਲੋ ਇੰਨਾ ਹੀ ਕਰਕੇ ਕੈਮਰੇ ਤੇ ਜ਼ਰੂਰ ਦਿਖਾ ਲਈਏ।
ਹਰ ਜਗ੍ਹਾ ਤੇ ਮੇਰੇ ਬੈਠਦਾ ਹੈ।
ਤੁਸੀਂ ਵੇਖ ਸਕਦੇ ਹੋ ਦੋਸਤੋ, ਇਹ ਪਿਆਰ ਹੈ ਬਾਈ ਦਾ। ਅਸੀਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਮੌਜੂਦ ਹਾਂ, ਤਾਂ ਉਹਨਾਂ ਨੇ ਦੱਸਿਆ ਹੈ ਕਿ ਕਿਵੇਂ ਜਿਹੜਾ ਹੈ ਪਿਆਰ ਹੈ ਜਾਨਵਰਾਂ ਦੇ ਨਾਲ ਪਰਿਵਾਰ ਦਾ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਆ, ਤਸਵੀਰ ਦੇ ਵਿੱਚ ਵੇਖ ਸਕਦੇ ਹੋ ਤੁਸੀਂ।
ਅੱਛਾ ਜੀ। ਤੇ ਬਾਈ ਜੀ, ਫਿਰ ਬਾਹਰ ਵੀ ਜਦੋਂ ਜਾਂਦੇ ਹੋ ਮੋਟਰਸਾਈਕਲ ਤੇ ਜਾਂ ਦੋਸਤਾਂ ਨਾਲ, ਫਿਰ ਐਦਾਂ ਤੁਹਾਡੇ ਨਾਲ ਵੀ ਚਲੇ ਜਾਂਦੇ?
ਹਾਂਜੀ, ਬੁਲਟ ਦੇ ਅੱਗੇ ਹੈਂਡਲ ਤੇ ਭਾਈਦਾ ਇਹਨੂੰ ਨਾਲ।
ਕੀ ਬਾਤ ਹੈ!
ਸਾਰੇ ਆਸੇ-ਪਾਸੇ ਲੋਕੀ ਵੇਖਦੇ ਨੇ।
ਅੱਛਾ ਜੀ, ਫੋਟੋ ਵੀ ਖਿਚਾਉਂਦੇ ਨੇ ਲੋਕ?
ਹਾਂ ਹਾਂ।
ਅੱਛਾ ਜੀ।
ਲੋਕੀ ਖਿਲਾਰ ਕੇ ਸਪੈਸ਼ਲ ਕਹਿੰਦੇ, ਬਾਬਾ ਜੀ ਨਹੀਂ ਫੋਟੋ ਖਿਚਾਣੀ ਆ।
ਜੀ, ਮਨ ਨੂੰ ਕਿੰਨੀ ਖੁਸ਼ੀ ਮਿਲਦੀ ਹੈ ਉਦੋਂ ਬਾਬਾ?
ਮਨ ਨੂੰ ਬਾਬੇ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ।
ਕੀ ਬਾਤ ਹੈ!
ਹਾਂਜੀ।
ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ ਅਤੇ ਕੀ ਏਮ ਹੈ, ਕੀ ਟਾਰਗੇਟ ਹੈ ਜ਼ਿੰਦਗੀ ਦੇ ਵਿੱਚ?
ਮੈਂ ਅਜੇ 10ਵੀਂ ਕਲਾਸ ਦੇ ਵਿੱਚ ਪੜ੍ਹਦਾ ਆ।
ਜੀ।
ਅੱਗੇ ਏਮ ਇਹੀ ਆ ਵੀ ਫਾਰਮ ਵਗੈਰਾ ਆਪਣਾ ਵਧੀਆ ਖੋਲਾਂਗੇ, ਜਾਨਵਰ ਵਗੈਰਾ ਵਾਧੂ ਰੱਖਾਂਗੇ, ਘੋੜੇ, ਪਸ਼ੂ।
ਕੀ ਬਾਤ!
ਹਾਂਜੀ।
ਉਹਨਾਂ ਨੌਜਵਾਨਾਂ ਨੂੰ ਕੀ ਮੈਸੇਜ ਰਹੇਗਾ ਜਿਹੜੇ ਜਾਂ ਤਾਂ ਸੜਕ ਤੇ ਸਿੱਧੇ ਸਿੱਧੇ ਜਾ ਰਹੇ ਹੁੰਦੇ ਨੇ, ਉਹਨਾਂ ਦੇ ਸਾਹਮਣੇ ਕੋਈ ਪਸ਼ੂ ਪੰਛੀ ਮਰਿਆ, ਡਿੱਗਿਆ, ਸੱਟ, ਕੋਈ ਜ਼ਖਮੀ ਹੋਇਆ ਹੁੰਦਾ, ਪਰ ਸਿੱਧੇ ਲੰਘ ਜਾਂਦੇ ਨੇ, ਉਹਨਾਂ ਦੇ ਲਈ ਕੀ ਮੈਸੇਜ ਰਹੇਗਾ?
ਇਹ ਬਹੁਤ ਗਲਤ ਗੱਲ ਆ।
ਜੀ ਜੀ।
ਤੇ ਇੱਕ ਮੇਰਾ ਮੈਸੇਜ ਆਹ ਆ ਵੀ ਜਿਹੜੀ ਚਾਈਨਾ ਡੋਰ ਆ, ਉਹਦੀ ਵਰਤੋਂ ਨਾ ਕੀਤੀ ਜਾਵੇ।
ਜੀ।
ਉਹਦੇ ਨਾਲ ਇਹਨਾਂ ਨੂੰ ਕਾਫੀ ਸੱਟ ਵਗੈਰਾ ਹੁੰਦੀ ਆ। ਇਹੋ ਜਿਹੇ ਕਾਫੀ ਕੇਸ ਸਾਡੇ ਕੋਲ ਵੀ ਆਏ ਆ।
ਜੀ।
ਪੰਛੀਆਂ ਦੇ ਡੋਰ ਵਗੈਰਾ ਵਾਧੂ ਫਿਰਦੀ ਆ, ਇਹ ਗਲਤ ਗੱਲ ਆ।
ਅੱਛਾ ਜੀ।
ਹਾਂਜੀ।
ਮੈਸੇਜ ਤੁਸੀਂ ਦੇਤਾ, ਜਿੰਨੇ ਵੀ ਦਰਸ਼ਕ ਦੇਖ ਰਹੇ ਨੇ ਇੱਕ ਵੀਡੀਓ ਦੇ ਰਾਹੀਂ, ਜਿੰਨੇ ਵੀ ਦਰਸ਼ਕ ਦੇਖ ਰਹੇ, ਅੰਤ ਵਿੱਚ ਕੋਈ ਹੋਰ ਮਨ ਦੀ ਕੋਈ ਗੱਲ ਕਰਨੀ ਹੋਵੇ?
ਮਨ ਦੀ ਗੱਲ ਇਹ ਆ ਵੀ ਸੜਕਾਂ ਵਗੈਰਾ ਤੇ ਜਿਹੜੇ ਮੁੰਡੇ ਆਏਗਾ ਹੁੱਲੜਬਾਜੀ ਕਰਦੇ ਆ, ਉਹ ਬਹੁਤ ਘੱਟ ਤੋਂ ਘੱਟ ਕੀਤੀ ਜਾਵੇ।
ਜੀ। ਜੀ।
ਤੇ ਇਹਨਾਂ ਚੀਜ਼ਾਂ ਦਾ ਵੀ ਥੋੜ੍ਹਾ ਬਹੁਤਾ ਧਿਆਨ ਕੀਤਾ ਜਾਵੇ।
ਜੀ।
ਕਈ ਜਿਹੜੇ ਹੁੰਦੇ ਆ ਪਰਿਵਾਰ ਦੇ ਜਿਹੜੇ ਬੱਚਿਆਂ ਦੇ ਮੰਮੀ ਡੈਡੀ ਲਾ ਲਓ, ਉਹ ਬੱਚਿਆਂ ਨੂੰ ਕੁੱਤੇ ਕਹਿੰਦੇ ਵੀ ਆਪਾਂ ਕੁੱਤਾ ਰੱਖਣਾ, ਇਹ ਰੱਖਣਾ, ਉਹ ਨਹੀਂ, ਮਨਾ ਕਰ ਦਿੰਦੇ ਆ। ਇਹ ਗੱਲੋਂ ਥੋੜ੍ਹਾ ਜਿਹਾ ਕਰਨਾ ਚਾਹੀਦਾ ਘਰੇ, ਜੇ ਬੱਚੇ ਨੂੰ ਸ਼ੌਂਕ ਹੈ ਜਾਨਵਰਾਂ ਦਾ ਤੇ ਰੱਖਣ ਦੇਣਾ ਚਾਹੀਦਾ।
ਤੁਹਾਨੂੰ ਕੀ ਲੱਗਦਾ ਕਿ ਅੱਜ ਕੱਲ ਦੇ ਸਮੇਂ ਦੇ ਵਿੱਚ 10ਵੀਂ ਕਲਾਸ ਦਾ ਕੋਈ ਗੁਰਸਿੱਖ ਨੌਜਵਾਨ ਇਸ ਚੀਜ਼ ਵੱਲ ਤਾਂ ਬਹੁਤ ਘੱਟ ਨੇ, ਮੋਬਾਈਲਾਂ ਵੱਲ ਜਿਹੜੇ ਜ਼ਿਆਦਾ ਨੇ, ਇਸ ਚੀਜ਼ ਵੱਲ ਬਹੁਤ ਘੱਟ ਨੇ, ਮੋਬਾਈਲਾਂ ਵੱਲ ਜ਼ਿਆਦਾ, ਉਹਨਾਂ ਦੇ ਲਈ ਕੀ ਗੱਲਬਾਤ ਹੈ?
ਹਾਂਜੀ ਹਾਂਜੀ। ਉਹਨਾਂ ਨੂੰ ਇਹੀ ਆ ਵੀ ਮੋਬਾਈਲ ਵਗੈਰਾ ਚਲੋ ਵੇਖੋ, ਪਰ ਉਹਨੂੰ ਵੀ ਉਹਦੀ ਥਾਂ ਤੇ ਆਪਣੀ ਜਗ੍ਹਾ ਰੱਖੋ, ਇਹਨਾਂ ਨੂੰ ਵੀ ਆਪਣੀ ਥਾਂ ਤੇ ਵੇਖੋ।
ਜੀ। ਕੀ ਬਾਤ ਹੈ!
ਇਹਨਾਂ ਵੀ ਥੋੜ੍ਹਾ ਬਹੁਤਾ ਧਿਆਨ ਵਗੈਰਾ ਕਰੋ।
ਕੀ ਬਾਤ! ਤਾਂ ਬਹੁਤ ਬਹੁਤ ਧੰਨਵਾਦ ਹੈ ਵੀਰੇ ਸਾਡੇ ਨਾਲ ਗੱਲਬਾਤ ਕਰਨ ਲਈ।
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ
ਤਾਂ ਦੋਸਤੋ, ਤੁਸੀਂ ਵੇਖਿਆ ਹੈ ਕਿ ਵੀਰ ਨੇ ਇੱਕ ਮੈਸੇਜ ਉਹਨਾਂ ਵੀਰਾਂ ਨੂੰ ਦਿੱਤਾ ਹੈ, ਇੱਕ ਮੈਸੇਜ ਤੇ ਸੁਨੇਹਾ ਜਿਹੜਾ ਉਹਨਾਂ ਵੀਰਾਂ ਨੂੰ ਦਿੱਤਾ ਹੈ ਜਿਹੜੇ ਸੜਕ ਦੇ ਉੱਪਰ ਜਾਂਦੇ ਹੋਇਆਂ ਕੋਈ ਜ਼ਖਮੀ ਪਸ਼ੂ ਪੰਛੀ ਵੱਲ ਵੇਖਦੇ ਤੱਕ ਨਹੀਂ ਹੈ। ਤਾਂ ਵੀਰ ਕਹਿੰਦੇ ਵੀ ਆਪਾਂ ਜਿੱਥੇ ਦੇਖ ਲਈਏ ਆਪਾਂ ਰੁਕਦੇ ਹਾਂ, ਅਤੇ ਜਿਹੜਾ ਸ਼ੌਂਕ ਵੀ ਇਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਫਾਰਮ ਖੋਲ੍ਹਣਾ ਹੈ ਤਾਂ ਜੋ ਇਹਨਾਂ ਬੇਜ਼ੁਬਾਨ ਜਾਨਵਰਾਂ ਦਾ ਸਹਾਰਾ ਬਣ ਸਕੀਏ। ਲੋਕ ਵੀ ਕਹਿੰਦੇ ਮੈਨੂੰ ਦੇਖਦੇ ਨੇ ਜਦੋਂ ਬੁਲਟ ਦੇ ਉੱਪਰ ਅਗਲੇ ਪਾਸੇ ਬਿਠਾ ਕੇ ਮੈਂ ਬਾਜ ਨੂੰ ਲੈ ਕੇ ਜਾਂਦਾ ਤਾਂ ਲੋਕ ਫੋਟੋਆਂ ਵੀ ਕਰਾਉਂਦੇ ਨੇ, ਤਾਂ ਦੇਖਦੇ ਨੇ ਕਿ ਕਿਆ ਬਾਤ ਹੈ ਯਾਰ। ਸੋ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਅੰਮ੍ਰਿਤਸਰ।